ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਏ ਆ ਜੀ ਦੇਵ ਗ੍ਰੀਨਲੈਂਡ Nursery Jalalabad. ਅਸੀਂ ਇੱਥੇ ਆਹ ਦੇਖੋ ਜੀ ਫੌਗਰ ਲਾਏ ਆ। ਆਹ ਦੇਖੋ ਪੂਰੀ ਧੁੰਦ ਬਣਾ ਰਹੇ ਆ, ਪੂਰਾ ਘੈਂਟ ਕੰਮ ਕੀਤਾ ਜੀ ਫੌਗਰ ਦਾ। ਤੇ ਬਾਕੀ ਇਹ ਹੈ ਜੀ, ਇੱਥੇ ਆ ਕੇ ਅਸੀਂ ਹੈਰਾਨ ਰਹਿ ਗਏ ਵੀ ਬ- ਬੂਟੇ ਤਾਂ ਅਸੀਂ ਹੋਰ ਬਹੁਤ ਦੇਖੇ ਆ, ਜਿਹੜੇ ਬੂਟੇ ਇਹਨਾਂ ਕੋਲੇ ਆ ਨਾ ਫਰੂਟ ਵਾਲੇ, ਉਹ ਮੈਂ ਨਹੀਂ ਦੇਖੇਗੇ। ਬਹੁਤ ਨਰਸਰੀਆਂ 'ਚ ਮੈਂ ਕੰਮ ਕੀਤਾ, ਬੜੇ ਥਾਈਂ ਮੈਂ ਗਿਆ ਜੀ। ਤੇ ਆਹ ਦੇਖੋ ਜੀ, ਤੁਹਾਨੂੰ ਬੂਟੇ ਦਿਖਾਉਣੇ ਆ। ਆਜੋ ਬਾਈ ਜੀ ਮਾੜਾ ਇੱਧਰ। ਹਰੇਕ ਤਰ੍ਹਾਂ ਦੀ ਤੁਹਾਨੂੰ ਕੁਆਲਿਟੀ ਮਿਲੂਗੀ ਇੱਥੇ। ਆਹ ਦੇਖੋ, ਆਹ ਦੇਖੋ ਨਿੰਬੂ, ਨਿੰਬੂ ਲੱਗਿਆ ਹੋਇਆ,
ਹਾਂ, ਨਿੰਬੂ ਦਿਖਾ, ਨਿੰਬੂ ਦਿਖਾ, ਛੋਟਾ ਜਿਹਾ ਬੂਟਾ,
ਛੋਟਾ ਜਿਹਾ ਬੂਟਾ ਨਿੰਬੂ ਲੱਗਿਆ ਹੋਇਆ। ਤੇ ਕੁਆਲਿਟੀ ਹਰੇਕ ਬੂਟੇ ਨੂੰ ਨਿੱਕੇ ਨਿੱਕੇ ਨੂੰ ਫਰੂਟ ਆ ਜਾਂਦਾ ਜੀ।
ਆਲੂ ਬੁਖਾਰਾ,
ਆ ਆ ਗਿਆ ਜੀ ਆਲੂ ਬੁਖਾਰਾ। ਆਲੂ ਬੁਖਾਰੇ ਦਾ ਜੀ ਡੈਮੋ ਲੱਗਿਆ ਹੋਇਆ। ਆਲੂ ਬੁਖਾਰੇ ਨੂੰ ਇੰਨੇ ਕੁ ਆਲੂ ਬੁਖਾਰੇ ਆਏ ਆ ਤੇ ਮੈਂ ਦੇਖ ਕੇ ਇਹ ਹੈਰਾਨ ਰਹਿ ਗਿਆ। ਇਹ ਬਾਈ ਕੋਲੇ ਵੀਡੀਓ ਸੇਵ ਆ ਸਾਰੀਆਂ, ਜਿੱਥੇ ਜਿੱਥੇ ਇਹਨਾਂ ਨੇ ਲਾਏ ਆ।
ਸੇਬ,
ਆ ਆ ਗਿਆ ਸੇਬ, ਸੇਬ ਦੀਆਂ ਕੁਆਲਟੀਆਂ ਇਹਨਾਂ ਕੋਲੇ।
ਇਹ ਇਹ ਆਹ ਵਾਲਾ ਸੇਬ, ਆਹ ਸੇਬ,
ਆ ਆ ਆ ਗਿਆ ਸੇਬ ਜੀ। ਗੋ ਹਾਂ, ਆ ਬੱਬੂ ਗੋਸ਼ਾ ਸੇਬ।
ਇਹ ਆ ਗਿਆ ਬੱਬੂ ਗੋਸ਼ਾ ਆ ਤੁਹਾਡੇ ਪਿੱਛੇ।
ਮਤਲਬ ਜਿੰਨੇ ਵੀ ਬੂਟੇ ਆ ਨਾ, ਕਹਿਣ ਦਾ ਮਤਲਬ ਆ ਯਾਨੀ ਹੁਣ ਬੂਟੇ ਆ ਜੀ, ਹਰੇਕ ਬੂਟੇ ਦਾ ਡੈਮੋ ਲੱਗ ਚੁੱਕਿਆ। ਕਈ ਮੇਰੇ ਭਰਾ ਕਹਿ ਦਿੰਦੇ ਆ ਵੀ ਇੱਥੇ ਐਨਵਾਇਰਮੈਂਟ 'ਚ ਹੋਣੇ ਨਹੀਂਗੇ। ਇਹਨਾਂ ਕੋਲ ਇੱਕੋ ਬ੍ਰਾਂਡ ਆ ਨੀਲਕੰਠ, ਨੀਲਕੰਠ ਦੇ ਨਾਂ ਤੇ ਇਹਨਾਂ ਦਾ ਬ੍ਰਾਂਡ ਆ। ਤੇ ਹਰੇਕ ਜਿਹੜਾ ਪਲਾਂਟ ਆ ਇਹਨਾਂ ਦਾ ਆਪਦਾ, ਕੋਈ ਬਾਹਰੋਂ ਇਹ ਬਾਹਰੋਂ ਮੰਗਾਉਂਦੇ ਆ, ਇੱਕੋ ਥਾਂ ਤੋਂ ਇਹਨਾਂ ਦਾ ਪਲਾਂਟ ਆਉਂਦਾ, ਕੋਈ ਐ ਨਹੀਂਗਾ ਉਧਰੋਂ ਆ ਗਿਆ ਇਧਰੋਂ ਆ ਗਿਆ। ਆਹ ਦੇਖੋ ਨੀਲਕੰਠ ਗ੍ਰੀਨ ਐਪਲ, ਇਹ ਇਕੱਲਾ ਆਹਾ ਨਹੀਂ ਲੱਗਿਆ ਹੋਇਆ, ਇਹ ਜਿਹੜੇ ਬੂਟਿਆਂ ਨੂੰ ਫਰੂਟ ਆਇਆ ਉਹਨਾਂ ਦੀਆਂ ਸਾਡੇ ਕੋਲੇ ਵੀਡੀਓ ਵੀ ਸੇਵ ਹੈਗੀਆਂ। ਆਜੋ ਤੁਹਾਨੂੰ ਅੱਗੇ ਦਿਖਾ ਦਿੰਦੇ ਆ।
ਆਹ ਆਪਣਾ ਰਿਜ਼ਲਟ ਦੀ ਫੋਟੋ ਦੇਖੋ, ਆਹ ਦੇਖੋ ਇੱਕੀ ਮਈ ਦੀ ਪਾਈ ਆਪਣੇ ਚੈਨਲ ਤੇ।
ਹਾਂ, ਆਹ ਦੇਖੋ ਇੱਧਰ,
ਆਹ ਆਪਣਾ ਚੈਨਲ ਆ ਜੀ, ਇਹਨੂੰ ਫੋਲੋ ਕਰ ਲਿਓ, ਤੁਹਾਨੂੰ ਹਰੇਕ ਜਾਣਕਾਰੀ ਮਿਲਿਆ ਕਰੂਗੀ। ਇੱਕੀ ਮਈ ਆਪਣੇ ਦਿੱਤੇ ਬੂਟੇ ਦਾ। ਆਹ ਦੇਖੋ ਸੇਬ ਲੱਗਿਆ ਨਾਲ।
ਹਾਂ ਸੇਬ ਲੱਗਿਆ ਆਪਣੇ ਐਨਵਾਇਰਮੈਂਟ ਦੇ ਵਿੱਚ ਬਾਈ ਜੀ, ਪੂਰਾ ਜਿਹੜਾ ਸੇਬ ਕਾਮਯਾਬ ਆ।
ਹਾਂ ਜੀ, ਆੜੂ, ਇਹਦੇ ਮੈਚੁਰ ਬੂਟੇ ਵੀ ਹੈਗੇ ਆਪਣੇ ਕੋਲ।
ਆਹ ਆੜੂ ਆ ਗਿਆ, ਆਹ ਦੇਖੋ ਵੱਡੇ ਮਦਰ ਪਲਾਂਟ ਕੋ,
ਇਹ ਸੌ ਰੁਪਏ ਤੋਂ ਸ਼ੁਰੂ ਹੋਣਾ ਆਪਣੇ ਕੋਲ। ਇਹ ਤਕਰੀਬਨ ਸੱਤ ਸੱਤ ਅੱਠ ਸੌ ਤੱਕ ਬੂਟਾ ਪਿਆ ਮਦਰ ਪਲਾਂਟ ਵੱਡੇ ਜਿਹੜੇ, ਜਿਵੇਂ ਆਹ ਵੇਖੋ, ਆਹ ਦੇਖੋ ਪੂਰੇ ਵੱਡੇ ਪੂਰੇ ਬਣੇ ਪਏ।
ਹਾਂ ਵੱਡੇ ਬੂਟੇ ਪਏ ਆ ਬਾਈ ਜੀ ਕੋਲੇ। ਆਹ ਦੇਖੋ ਇੱਧਰ ਵੱਡੀ ਥੈਲੀ 'ਚ ਆ।
ਹਾਂ ਹਾਂ ਹਾਂ,
ਤੇ ਬਾਕੀ ਇਧਰ ਤੁਹਾਨੂੰ ਦਿਖਾ ਦਿੰਦੇ ਆ।
ਆਹ ਬਦਾਮ ਆ ਗਏ ਜੀ ਇੱਧਰ, ਆਹ ਬਦਾਮ ਦੇ ਬੂਟੇ ਆ, ਆਹ ਸਾਹਮਣੇ ਬਦਾਮ ਪਿਆ ਜੀ।
ਹਾਂ ਆਹ ਬਦਾਮ ਪਏ, ਆਹ ਵੇ ਬਦਾਮ ਦੇ ਬੂਟੇ ਪਏ। ਇਹ ਕੁਆਲਿਟੀ ਆ, ਕੁਆਲਿਟੀ ਮੈਟਰ ਕਰਦੀ।
ਜੀ ਜੀ,
ਇਹ ਕੋਈ ਰੇਟ ਦਾ ਨਹੀਂਗਾ ਵੀ ਸੌ ਪੰਜਾਹ ਅਗਲਾ ਲਾ ਲੈਂਦਾ, ਪਰ ਪੈਸਾ ਨਹੀਂ ਹਰੇਕ ਥਾਂ ਚੱਲਦਾ, ਕੁਆਲਿਟੀ ਆ।
ਹੂੰ ਹੂੰ ਹੂੰ
ਜਿਹੜੇ ਵੀ ਪੁਰਾਣੇ ਲਏ ਆ ਬੂਟੇ, ਉਹਨਾਂ ਨੇ ਸਾਰਿਆਂ ਨੇ ਜਿਹੜਾ ਪੋਜ਼ਿਟਿਵ ਰਿਸਪੌਂਸ।
ਚਿੱਟੀ ਜਾਮਣ
ਚਿੱਟਾ ਜਾਮਣ ਆ ਗਿਆ, ਨੀਲਕੰਠ ਦਾ ਚਿੱਟਾ ਜਾਮਣ।
ਆਹ ਦੇਖੋ, ਆਹ ਲੱਗੀ ਜਾਮਣ,
ਆਹ ਦੇਖੋ ਇੱਧਰ, ਵੈਰੀ ਗੁੱਡ ਯਾਰ। ਨੀਲ ਪਿੰਕ ਅਮਰੂਦ,
ਇਹਨਾਂ ਨੂੰ ਆਲਰੇਡੀ ਫਰੂਟ ਲੱਗਿਆ ਹੋਇਆ ਆ ਬੂਟਿਆਂ ਨੂੰ।
ਹਾਂ ਬੂਟਿਆਂ ਨੂੰ ਫਰੂਟ ਲੱਗਿਆ।
ਆਹ ਦੇਖ ਲਓ
ਮੈਂ ਦੇਖੋ ਇੱਧਰ ਆ ਚੱਕ ਕੇ ਦਿਖਾ ਦੇਣਾ। ਆਹ ਦੇਖੋ ਅਮਰੂਦ ਨੂੰ ਜਿਹੜਾ ਫਰੂਟ ਆ ਚੁੱਕਿਆ। ਤੇ ਇਹਨਾਂ ਦੇ ਪੂਰੇ ਜਿਹੜੇ ਬਾਗ ਜਿਹੜੇ ਲੋਕ ਲੈ ਕੇ ਜਾਂਦੇ ਇਹਨਾਂ ਤੋਂ ਬਾਗਾਂ ਵਾਸਤੇ। ਇੱਧਰ ਅੰਬ ਆ ਗਿਆ ਜੀ, ਅਮਰਪਾਲੀ ਅੰਬ ਆ ਗਿਆ।
ਅਮਰਪਾਲੀ, ਇਹ ਸਾਰਾ ਅਮਰਪਾਲੀ ਦੀ ਦਸ ਬਾਰਾਂ ਕਿਸਮਾਂ ਆਪਣੇ ਕੋਲੇ।
ਦਸ ਬਾਰਾਂ ਕਿਸਮਾਂ ਬਾਈ ਜੀ ਕਹਿੰਦੇ ਹੈਗੇ ਆ ਤੁਹਾਡੇ।
ਹਾਂ ਹਾਂ, ਇਹ ਆ ਰੈੱਡ ਔਲਾ,
ਹਾਂ, ਰੈੱਡ ਆਮਲਾ ਲੈ, ਪਹਿਲੀ ਵਾਰ ਦੇਖਿਆ ਮੈਂ ਰੈੱਡ ਆਮਲਾ। ਆਹ ਦੇਖੋ ਇੱਧਰ, ਆਹ ਵੀ ਪ- ਅਰੁਣਿਕਾ, ਇਹ ਵੀ ਮੈਂ ਨਾ ਪਹਿਲਾਂ ਨਹੀਂ ਆਪਾਂ ਦੇਖਿਆ, ਐਵੇਂ ਕਹਿ ਦਈਏ।
ਹੂੰ ਹੂੰ ਇਹਦੇ 'ਚ ਪਹਿਲਾਂ ਮੀਆਜ਼ਾਕੀ ਆਉਂਦਾ ਸੀਗਾ, ਜਿਵੇਂ ਉਹ ਰੈੱਡ ਹੁੰਦਾ ਸੀ, ਪਰ ਇਹ ਹੁਣ ਨਵੀਂ ਬਿਲਕੁਲ ਲੇਟੈਸਟ ਵੈਰਾਈਟੀ ਹੈ।
ਆਹ ਜਿਹੜਾ ਮੈਂਗੋ ਆ, ਇਹ ਉੱਤੋਂ ਬਾਈ ਜੀ ਕਹਿੰਦੇ। ਠੀਕ ਹੈ। ਹਾਂਜੀ ਹਾਂਜੀ। ਹਾਂ, ਉੱਪਰੋਂ ਉੱਪਰੋਂ ਪੂਰਾ ਇਹਨੇ ਰੈੱਡ ਹੋ ਜਾਣਾ। ਇਹ ਅੰਬ ਵੀ ਇਹਨੂੰ ਲੱਗੇ ਹੋਏ ਆ, ਮੈਂ ਇੱਥੇ ਦੇਖੇ ਸੀਗੇ।
ਜੀ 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 ਆਹ ਪਿੱਛੇ ਖੜੇ ਵਿੱਚ ਉਹਦੇ।
ਹਾਂ, ਆਹ ਲੱਗਿਆ ਹੋਇਆ ਅੰਬ, ਆਹ ਛੋਟਾ ਜਿਹਾ ਅੰਬ ਲੱਗਿਆ।
ਹਾਂ ਹਾਂ ਹਾਂ
ਤੇ ਇੱਧਰ ਆਇਓ ਜੀ, ਨੀਲਕੰਠ ਆੜੂ।
ਹਾਂ ਇਹ ਐ ਹੀ ਲੱਗੂਗਾ। ਇਹ ਕੱਲੀਆਂ ਫੋਟੋਆਂ ਨਹੀਂ ਲੱਗੀਆਂ, ਇਹ ਇਹਦੇ ਇਹਨਾਂ ਦੀਆਂ ਰਿਜ਼ਲਟ ਦੀਆਂ ਫੋਟੋਆਂ ਸਾਰੀਆਂ।
ਅੱਛਾ,
ਅੱਗੇ ਨੀਲ ਰੈੱਡ ਆਪਣੇ ਇਹਨਾਂ ਦਾ ਆ ਗਿਆ ਨਿੰਬੂ।
ਹਾਂ, ਆ ਵੀ ਲੈ- ਦੇਖੋ ਇੱਧਰ ਬਾਈ ਜੀ, ਨਿੰਬੂ ਜਿਹੜਾ ਲਾਲ ਰੰਗ ਦਾ ਨਿੰਬੂ ਹਨਾ, ਇਹ ਵੀ ਇੱਕ ਯੂਨੀਕ ਜੀ ਵੈਰਾਈਟੀ ਆ। ਦੇਖੋ ਆ ਲੱਗੇ ਆ, ਵਾਕਈ ਲੱਗੇ ਆ ਬਾਈ, ਉਹ ਵੱਡਾ ਲੱਗਿਆ ਪੁੱਛ ਥੱਲੇ।
ਆ ਵੇਖੋ ਲੱਗੇ ਹੋਏ ਵਿੱਚ ਪੀਸ ਇਹ। ਹਾਂ, ਆ ਵੇਖੋ, ਇਹ ਬਾਅਦ ਚ ਇਹ ਪੂਰਾ ਰੈੱਡ ਹੋ ਜਾਊਗਾ। ਆ ਫਲਾਵਰ ਆ ਰਿਹਾ।
ਅੱਛਾ ਅੱਛਾ, ਇਹ ਠੀਕ ਹੈ। ਇੱਧਰ ਬੇਰੀ ਇਹਨਾਂ ਦੀ,
ਹਾਂ, ਇਹ ਵੀ ਰੈੱਡ ਆ
ਰੈੱਡ ਬੇਰੀ ਨੀਲਕੰਠ ਦੀ, ਇਹ ਵੀ ਬੇਰੀ ਹੈ ਜੀ, ਇਹਨਾਂ ਦੇ ਆਪਦੇ ਬ੍ਰਾਂਡ ਦੀ ਬੇਰੀ ਆ, ਕੋਈ ਬਾਹਰੋਂ ਨਹੀਂ ਲੈਂਦੇ, ਇੱਕ ਥਾਂ ਤੋਂ ਜਿਹੜਾ ਇਹਨਾਂ ਦਾ ਸਾਰਾ ਚੱਲਦਾ ਸਿਸਟਮ। ਤੇ ਇੱਧਰ ਨੀਲਕੰਠ ਕਾਲੀ ਪੱਤੀ ਚੀਕੂ ਆ ਗਿਆ, ਉਹ ਅਲੂਚਾ ਆ ਗਿਆ। ਅਲੂਚੇ ਦੀ ਬਾਈ ਮੈਂ ਵੀਡੀਓ ਦੇਖੀ, ਇਹਨਾਂ ਦੇ ਬਾਗ ਲਵਾਇਆ, ਅਲ- ਭਰਿਆ ਪਿਆ ਬੂਟਾ ਅਲੂਚਾ, ਬਲੈਕ ਅੰਬਰ ਨੀਲਕੰਠ ਦਾ ਆ ਗਿਆ।
ਜੀ।
ਇਹ ਬਾਈ ਇਹ ਇਕੱਲੀਆਂ ਫੁੱਟਮਾਂ ਨਹੀਂ, ਵਾਕਈ ਬਾਈ ਵਾਲੀ ਗੱਲ ਸਹੀ ਆ। ਤੇ
ਤੁਸੀਂ ਦੇਖਿਆ ਹੋਣਾ, ਤੁਸੀਂ ਅੱਜ ਦੋ ਤਿੰਨ ਦਿਨ ਹੋ ਗਏ ਇੱਥੇ ਵੀ ਕਿੱਥੋਂ ਕਿੱਥੋਂ ਲੋਕ, ਅੰਮ੍ਰਿਤਸਰ ਕਿੱਥੋਂ, ਪਟਿਆਲਾ, ਔਰ ਤੁਸੀਂ ਕੱਲ ਦੇਖਿਆ ਮਲੇਰਕੋਟਲਾ ਤੋਂ ਆਏ, ਰਾਏਕੋਟ ਤੋਂ ਵੀ।
ਹਾਂਜੀ ਹਾਂਜੀ, ਨਹੀਂ ਵਾਕਈ ਬਾਈ, ਬਿਲਕੁਲ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਚ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ ਔਰ ਵੀਡੀਓ ਵੀ ਪਾ ਕੇ ਗਏ ਆ
ਐ ਨਾ ਬਾਈ ਜੀ, ਆਪਾਂ ਵੀ ਇੱਥੋਂ ਹੀ ਲਵਾਂਗੇ।
ਜੀ।
ਕਾਰਨ ਇਹਦਾ ਇਹ ਆ ਬਈ ਵੈਰਾਈਟੀ ਚੰਗੀ ਆ। ਨੀਲਕੰਠਾ ਵੇਖੋ, ਮਿਕਸ ਫਰੂਟ ਲੈ ਦੇਖੋ ਜੀ, ਮਿਕਸ ਫਰੂਟ ਇੱਕ,
ਔਰ ਆਲ ਟਾਈਮ ਬਾਰਾਂ ਮਾਸੀ ਵੀ ਨਹੀਂ, ਆਲ ਟਾਈਮ ਹਮੇਸ਼ਾ ਲੱਗਿਆ ਰਹਿੰਦਾ ਇਹ, ਔਰ ਲੱਗਿਆ ਹੋਇਆ ਦੇਖੋ, ਦਿਖਾਓ, ਆ ਦੇਖੋ ਸੰਤਰਾ ਟਾਈਪ ਹੈ ਔਰ ਹਮੇਸ਼ਾ ਲੱਗਿਆ ਰਹਿਣਾ।
ਠੀਕ ਹੈ, ਇੱਕੋ ਹਾਂ ਲੱਗਿਆ।
ਨਹੀਂ ਤਾਂ ਜਿੰਨੇ ਵੀ ਸਿਟਰਸ ਚ ਹੈ, ਇਹ ਸਾਲ ਚ ਇੱਕ ਵਾਰ ਆਉਂਦਾ। ਜਿਵੇਂ ਹੁਣ ਕਿੰਨੂ ਆ ਗਿਆ, ਹੁਣ ਸਾਲ ਬਾਅਦ ਆਊਗਾ, ਨਹੀਂ ਤਾਂ ਉਸ ਤੋਂ ਬਾਅਦ ਸਟੋਰਾਂ ਵਾਲਾ ਖਾਣਾ ਬਣਾ, ਇਹ ਹਮੇਸ਼ਾ ਲੱਗਿਆ ਰਹੂਗਾ।
ਹਾਂ, ਇਹਨਾਂ ਦਾ ਕਹਿਣਾ ਵੀ ਇਹਦੇ ਵਿੱਚ ਜਿਹੜੇ ਟੇਸਟ ਆ ਨਾ, ਮਿਕਸ ਫਰੂਟ ਦੇ ਟੇਸਟ ਆਉਣਗੇ, ਕੋਈ ਨਿੰਬੂ ਦਾ ਆਊਗਾ, ਕੋਈ ਮੰਨ ਲਓ ਕਿੰਨੂ ਦਾ, ਮਸੰਮੀ ਦਾ, ਮ- ਇਹਦਾ ਟੇਸਟ ਆ ਜਿਹੜਾ ਮਿਕਸ ਹੋ ਕੇ ਆਊਗਾ। ਤੇ ਆਹ ਨੀਲਕੰਠ ਚੀਕੂ
ਹਾਂ ਹਾਂ
ਆ ਵੀ ਕੋਈ ਵੱਖਰੀ ਕਿਸਮ ਆ ਬਾਈ ਹੈ ਨਾ?
ਜੀ, ਇਹ ਲੌਂਗ ਹੁੰਦਾ ਪੂਰਾ, ਜਿਵੇਂ ਕੀਵੀ ਫਰੂਟ ਹੁੰਦਾ।
ਅੱਛਾ ਅੱਛਾ ਅੱਛਾ,
ਔਰ ਇਹਦੀ ਖਾਸੀਅਤ ਹੈ ਨੀਲਕੰਠ ਦੀ, ਜਿੱਦਾਂ ਅੰਬ ਹੈ, ਚੀਕੂ ਹੈ, ਇਹਨਾਂ ਦਾ ਕੋਈ ਫਰੂਟ ਵੀ ਜਿਹੜਾ ਹੈ ਉਹਨੂੰ ਮਸਾਲਾ ਨਹੀਂ ਲੱਗਣਾ, ਉਹਨੇ ਉੱਪਰ ਤਿਆਰ ਹੋਣਾ।
ਓਕੇ। ਅੱਛਾ, ਉੱਪਰ ਪਕਣਾ ਬਾਕੀ।
ਹਾਂ
ਹਾਂ, ਆਪਾਂ ਦੇਖਦੇ ਹਾਂ ਚੀਕੂ ਥੱਲੇ ਲਾ ਕੇ ਪਕਾਉਣਾ ਪੈਂਦਾ।
ਬਿਲਕੁਲ ਜੀ। ਆਹ ਵੇਖੋ ਸਟਾਰ ਫੂਡ, ਇਹ ਤਾਂ ਆਪਾਂ ਕੱਲ ਵੀਡੀਓ ਪਾਈ ਆਪਣੇ ਤੇ ਚੈਨਲ ਤੇ।
ਸਟਾਰ ਫਰੂਟ,
ਆ ਦੇਖੋ ਜੀ ਜੀ ਆਹ ਦੇਖੋ ਬੂਟੇ ਸਾਰੇ ਮਚਿਓ ਇੱਕ ਤੋਂ ਇੱਕ ਪਿਆ।
ਇਹ ਵੀ ਇਹਨਾਂ ਦਾ ਆਪਦਾ ਬ੍ਰਾਂਡ ਹੀ ਹੈ ਜੀ ਸਾਰਾ।
ਔਰ ਇਹ ਬਨਾਨਾ ਮੈਂਗੋ ਆ ਗਿਆ ਇਹਨਾਂ ਦਾ।
ਬਨਾਨਾ ਮੈਂਗੋ ਆ ਗਿਆ।
ਜੀ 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 ਉਹ ਨਾਰੀਅਲ ਆ ਗਿਆ ਜੀ ਪਿੱਛੇ।
ਹਾਂ, ਉਹ ਨਾਰੀਅਲ, ਉਹ ਦੇਖੋ ਨਾਰੀਅਲ ਲੱਗੇ ਹੋਏ।
ਹਾਂਜੀ ਹਾਂਜੀ
ਇਹ ਬ੍ਰਾਂਡ ਆ ਇਹਨਾਂ ਦਾ ਨੀਲਕੰਠ ਕਟਹਲ।
ਆਹ ਦੇਖੋ ਇਹ ਰੈੱਡ ਆ ਗਈ ਕਟਹਲ। ਇਹ ਲੋਕਾਂ ਨੇ ਤਾਂ ਗ੍ਰੀਨ ਤਾਂ ਬਹੁਤ ਖਾਈ ਵੀ ਹੋਣੀ ਹੈ, ਪਰ ਇਹ ਰੈੱਡ, ਇਹ ਪਹਿਲੀ ਵਾਰੀ ਰੈੱਡ ਲੱਗਦੀ ਹੈ ਨਾ।
ਹਾਂ, ਹਮ, ਅੰਗਰੇਜ਼ੀ ਜੈਕ ਫਰੂਟ ਕਹਿੰਦੇ ਆ ਕਟਹਲ।
ਹਾਂਜੀ ਹਾਂਜੀ
ਲਾਲ ਰੰਗ ਦਾ।
ਆਹ ਦੇਖੋ ਅੰਜੀਰ, ਇਹ ਬਲੈਕ ਵਾਲੀ ਹੈ। ਇਹਦੇ ਵਿੱਚ ਵੀ ਇਹਦੇ ਵਿੱਚ ਵੀ ਹੁਣ ਤਿੰਨ ਚਾਰ ਕੁਆਲਿਟੀਆਂ ਹੈ।
ਅੱਛਾ, ਇਹ ਪੂਰੀ ਬਲੈਕ ਹੋ ਜੀ।
ਜਿਹੜੀ ਅਫਗਾਨੀ ਹੈ ਉਹ ਤਾਂ ਸੌ ਡੇਢ ਸੌ ਰੁਪਏ ਦੀ ਹੈ। ਜਿਹੜੀ ਗੋਲਡਨ ਇਟਾਲੀਅਨ ਆਪਣੇ ਕੋਲ ਪਈ ਹੈ, ਉਹ ਤਕਰੀਬਨ ਜਿਹੜੀ ਤਿੰਨ ਸੌ ਦੀ ਹੈ ਵੱਡੀ, ਜਿਹੜੀ ਤਿੰਨ ਚਾਰ ਫੁੱਟ ਵਾਲੀ।
ਹਾਂਜੀ ਹਾਂਜੀ, ਠੀਕ ਆ।
ਤੇ ਇਹ ਇਹ
ਉਹ ਬਾਈ ਜੀ, ਰੇਟ ਦਾ ਤੁਸੀਂ ਜਿਹੜਾ ਰੇਟ ਨਹੀਂ ਮੈਟਰ ਕਰਦਾ ਇਸ ਚੀਜ਼ 'ਚ, ਰੇਟ ਹਰੇਕ ਬੰਦਾ ਭਰ ਦਿੰਦਾ, ਪਰ ਕੁਆਲਿਟੀ ਮੰਗਦਾ। ਆਹ ਦੇਖੋ ਇੱਧਰ।
ਪਰ ਨਾ ਮਿੰਟੂ ਵੀਰੇ, ਪਤਾ ਕੀ ਥੱਲੇ ਕਮੈਂਟ ਆਉਂਦੇ ਆ ਮੁੜ ਕੇ ਵੀ ਤੁਸੀਂ ਰੇਟ ਦੱਸ ਦੇਗੇ, ਮੈਂ ਤਾਂ ਦੱਸ ਰਿਹਾ।
ਹਾਂ, ਅੱਛਾ ਅੱਛਾ, ਰੇਟ ਦਾ ਵਿੱਚ ਐ ਨਾ ਬਾਈ ਜੀ, ਚੀਜ਼ ਚੰਗੀ ਹੋਵੇ।
ਹਾਂ, ਬਾਕੀ ਖੋ ਕਹਿਣ ਦਾ ਭਾਵੇਂ ਖੋਤੀ ਘੋੜੇ ਦਾ ਮੁੱਲ ਤਾਂ ਇੱਕ ਨਹੀਂ ਹੁੰਦਾ ਨਾ, ਘੋੜੀ ਨੇ ਘੋੜੀ ਰਹਿਣਾ।
ਹਾਂ, ਬਿਲਕੁਲ ਸਹੀ ਗੱਲ ਆ। ਹਾਂ, ਬੱਬੂ ਗੋਸ਼ਾ, ਗੋਲਡਨ ਬੱਬੂ ਗੋਸ਼ਾ ਵੇਖੋ ਬਾਈ ਜੀ।
ਆਹ ਦੇਖੋ, ਹਾਂ, ਇਹ ਗੋਲਡਨ ਵਾਲਾ, ਹਾਂ, ਇਹ ਐਂ ਹੀ ਲੱਗਣਾ ਜਿੰਸੀ ਵਾਂਗੂ। ਆਹ ਦੇਖੋ ਸਵਰਨ ਰੇਖਾ ਮੈਂਗੋ, ਆਹ ਦੇਖੋ ਲੱਗੇ ਵੀ ਹੋਏ ਆ।
ਸਵਰਨ ਰੇਖਾ, ਹਾਂ ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ ਹੈ ਜੀ।
ਆਹ ਦੇਖੋ,
ਸਵਰਨ ਰੇਖਾ ਅੰਬ, ਹਾਂ
ਇਹਨੂੰ ਹਿਲਾਈ ਮਾੜਾ ਜਿਹਾ, ਅੰਬ ਨੂੰ ਲਾ ਦਿਓ। ਕਈ ਵਾਰ ਕਹਿੰਦੇ ਵੀ ਐਵੇਂ ਟੰਗਿਆ ਹੋਣਾ ਨਾਲ।
ਆਹ ਦੇਖੋ, ਆਹ ਦੇਖੋ। ਨਹੀਂ ਨਹੀਂ, ਲੱਗੇ ਹੋਏ ਆ ਬਾਈ ਜੀ, ਅਸੀਂ ਅਸੀਂ ਗਵਾਹ ਇਸ ਚੀਜ਼ ਦੇ। ਨਹੀਂ ਨਹੀਂ ਬਾਈ, ਇੱਥੋਂ ਲੈ ਕੇ ਜਾਵਾਂਗੇ ਅਸੀਂ ਫਰੂਟ ਵਾਲੇ। ਤੇ ਬਾਕੀ ਹਰੇਕ ਆਪਣੇ ਭਰਾ ਨੂੰ ਬੇਨਤੀ ਆ ਵੀ ਜਲਾਲਾਬਾਦ ਫਿਰੋਜ਼ਪੁਰ ਰੋਡ ਤੇ ਦੇਵ ਗ੍ਰੀਨਲੈਂਡ ਨਰਸਰੀ ਆ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਜਿਹੜਾ ਇੱਕ ਵਾਰ ਬੰਦਾ ਆ ਜਾਂਦਾ, ਮੇਰੇ ਹਿਸਾਬ ਨਾਲ ਉਹ ਹੋਰ ਨਰਸਰੀ 'ਚ ਨਹੀਂ ਜਾਊਗਾ, ਕਿਉਂਕਿ ਉਹਨੂੰ ਕੁਆਲਿਟੀ ਮਿਲੂਗੀ।
ਆਹ ਵੇਖੋ ਕੰਡਿਆਂ ਤੋਂ ਬਗੈਰ ਹੈ ਅਨਾਰ, ਨੀਲਕੰਠ ਅਨਾਰ ਹੈ।
ਅਨਾਰ, ਹਾਂ ਆਹ ਅਨਾਰ ਦੇਖੋ ਆਈ ਜਾਂਦੇ, ਹਾਂ ਫਰੂਟ ਆਈ ਜਾਂਦਾ ਹਨਾ।
ਆਹ ਦੇਖੋ ਫਰੂਟ ਲੱਗਿਆ ਹੋਇਆ ਔਰ ਇਹਨੂੰ ਕੰਡਾ ਨਹੀਂ ਇੱਕ ਵੀ, ਔਰ ਟਿਸ਼ੂ ਕਲਚਰ ਹੈ ਇਹ ਵੀ। ਆਹ ਆ ਰੈੱਡ ਚਿੱਲੀ ਅਮਰੂਦ ਪਿਆ ਜੀ।
ਠੀਕ ਹੈ ਠੀਕ ਹੈ। ਟਿਸ਼ੂ ਕਲਚਰ ਬਹੁਤ ਵੱਡੀ ਚੀਜ਼ ਹੈ ਜੀ ਜਿਹੜਾ।
ਜੀ ਜੀ, ਇਹ ਜਿਹਨੂੰ ਪਤਾ ਉਹਨੂੰ ਪਤਾ, ਟਿਸ਼ੂ ਕਲਚਰ ਲੈਬ 'ਚ ਬੂਟਾ ਤਿਆਰ ਹੁੰਦਾ ਸਾਰਾ।
ਹਾਂ, ਰੈੱਡ ਚਿੱਲੀ ਅਮਰੂਦ, ਇਹ ਵੀ ਇੱਕ ਯੂਨੀਕ ਜੀ ਵੈਰਾਈਟੀ ਆ।
ਹਾਂਜੀ ਹਾਂਜੀ। ਆ ਆ ਵਾਲੇ ਦੇ ਬੂਟੇ ਆ, ਇਹ ਅਮਰੂਦ ਦੇ ਪੱਤੇ ਆ ਜੀ। ਆਹ ਤੇ ਥੱਲੇ ਇਹ ਇਹਨੂੰ ਚਕੋਤਰ ਹੈ ਜੀ।
ਆ ਚਕੋਤਰਾ, ਠੀਕ ਆ।
ਹਾਂ, ਇਹ ਜਿਗਰ ਦੇ ਵਾਸਤੇ ਬਹੁਤ ਵਧੀਆ ਹੁੰਦਾ, ਲਿਵਰ ਵਾਸਤੇ।
ਹਾਂ ਹਾਂ, ਬਿਲਕੁਲ ਬਿਲਕੁਲ, ਠੰਡਾ ਹੁੰਦਾ ਜੀ, ਬਹੁਤ ਵਧੀਆ ਚੀਜ਼।
ਜੀ ਜੀ, ਹਾਂਜੀ ਹਾਂਜੀ, ਇਹ ਉਹ ਚੀਜ਼ ਹੈ।
ਲੁਕਾਠ ਆ ਗਿਆ, ਲੈ ਦੇਖੋ ਬਾਈ ਜੀ ਲੁਕਾਠ,
ਇਧਰੋਂ ਆ ਇਸ ਬੰਨੇ ਦੇ।
ਆ ਦੇਖੋ ਉਧਰ, ਆ ਲੁਕਾਠ ਆ ਗਿਆ, ਲੁਕਾਠ ਦੇ ਬੂਟੇ ਆ।
ਹਾਂਜੀ, ਇਹ ਮੈਚੁਰ ਹੈ, ਲੱਗੇ ਆ ਇਹਨਾਂ ਨੂੰ ਐਸਰ ਫਰੂਟ।
ਓਕੇ ਓਕੇ ਓਕੇ।
ਹਾਂ, ਆਪਣੇ ਕੋਲ ਆਹ ਬੂਟਾ ਮੈਚੁਰ ਹੀ ਮਿਲੂਗਾ, ਕਿਉਂਕਿ ਇਹ ਤਿੰਨ ਸਾਲ ਦੇਖਣ ਦੀ ਲੋੜ ਨਹੀਂ
ਸਿਹਤ ਵਾਸਤੇ ਬਾਈ ਜੀ ਲੁਕਾਠ ਜਿਹੜੀ ਬਹੁਤ ਵਧੀਆ ਚੀਜ਼ ਆ।
ਜੀ। ਆਹ ਦੇਖੋ ਵਾਟਰ ਐਪਲ
ਲਓ ਵਾਟਰ ਐਪਲ ਆ ਗਿਆ, ਆ ਵੀ ਵੱਖਰੀ ਜੀ ਆ ਗਈ ਵੈਰਾਈਟੀ।
ਦੇਖ ਲਓ।
ਉਹ ਬਾਈ ਜੀ ਵੈਰਾਈਟੀਆਂ ਬਹੁਤ ਆ, ਵੈਰਾਈਟੀਆਂ ਨਹੀਂ ਪੂਰੀਆਂ, ਵੀਡੀਓ ਬਹੁਤ ਲੰਮੀ ਬਣ ਜਾਣੀ ਆ ਬਿਨਾਂ ਤੁਸੀਂ ਤੋਂ ਅਮਰੂਦ।
ਕੋਈ ਗੱਲ ਨਹੀਂ, ਬਣਾਉਣੇ ਆਪਾਂ ਵੀਡੀਓ, ਆਪਾਂ ਦਿਖਾਉਣੇ ਇੱਕ ਇੱਕ ਚੀਜ਼।
ਹਾਂ
ਆਹ ਦੇਖੋ ਅੰਜੀਰ 'ਚ ਵੈਰਾਈਟੀਆਂ ਪਈਆਂ। ਹਾਂ, ਇਹ ਵੀ ਡੇਢ ਸੌ ਰੁਪਏ ਤੋਂ ਸ਼ੁਰੂ ਆਪਣੀ, ਵੱਡੇ ਬੂਟੇ ਜਿਹੜੇ ਆ।
ਅੰਜੀਰ ਦੀ ਵੈਰਾਈਟੀ ਆ ਗਈ। ਹਾਂ ਆਹ ਦੇਖੋ ਲੱਗੀਆਂ ਸੀ ਹਨਾ, ਅੰਜੀਰ ਲੱਗ ਲੱਗਦੀਆਂ ਆਉਂਦੀਆਂ।
ਹਾਂਜੀ ਹਾਂਜੀ, ਬਾਕੀ ਜਿਵੇਂ ਦੀ ਜਿਵੇਂ ਦੀ ਕੁਆਲਿਟੀ ਹੈ ਉਵੇਂ ਦਾ ਉਹ ਪੈਸੇ ਲੱਗਣੇ ਆ ਜੀ।
ਆਹ ਨੀਲਕੰਠ ਲੀਚੀ, ਇਹ ਲੀਚੀ ਬਾਈ ਜੀ ਕੱਲ ਅਸੀਂ ਲਾਉਂਦੇ ਸੀਗੇ ਪਾਈਪਾਂ, ਕੱਲ ਅਸੀਂ ਪਾਈਪਾਂ ਲਾਉਂਦੇ ਸੀਗੇ ਇਹਨਾਂ ਦੇ ਉੱਤੇ, ਬੂਟਿਆਂ ਦੇ ਉੱਤੇ ਅਸੀਂ ਲੀਚੀਆਂ ਆਪ ਦੇਖੀਆਂ।
ਇਹ ਉਹ ਵੀਡੀਓ ਪਾਈ ਨਾਲੇ ਆਪਣੀ ਗੱਲ ਚੈਨਲ ਤੇ।
ਹਾਂ, ਹੁਣ ਨਹੀਂ ਪਤਾ ਇਹਨਾਂ ਨੇ ਬੂਟਾ ਸੇਲ ਕਰਤਾ ਕਿ ਕਿੱਥੇ ਰੱਖਤਾ, ਪਰ ਲੀਚੀਆਂ ਉਹਨਾਂ ਦੋ ਲੱਗੀਆਂ ਸੀ, ਪੱਕੀਆਂ ਪਈਆਂ ਸੀ, ਖਾਣ ਨੂੰ ਜੀ ਕਰਦਾ ਸੀ ਪਰ ਨਹੀਂ ਤੋੜੀਆਂ। ਤੇ ਲੀਚੀਆਂ ਇਹਨਾਂ ਦੇ ਬਾਈ ਜੀ এনवायरमेंਟ 'ਚ ਆਪਣੇ ਫੁੱਲ ਕਾਮਯਾਬ ਆ।
ਇਹ ਸੀਡਲੈਸ ਅਮਰੂਦ ਆ ਜੀ।
ਆ ਸੀਡਲੈਸ ਅਮਰੂਦ ਆ ਗਿਆ।
ਹਾਂ, ਇਹ ਬਿਨਾਂ ਬਿਲਕੁਲ ਬੀਜ ਨਹੀਂ ਹੋਊਗਾ।
ਨਹੀਂ ਨਹੀਂ,
ਆਹ ਪਿੱਛੇ ਉਹ ਸਵੀਟ ਸੰਤਰਾ ਦਿਖਾ ਦਿਓ, ਉਹ ਪਿੱਛੇ ਨਾਲ ਬੈਕ ਸਾਈਡ ਤੇ।
ਆ ਆ ਗਿਆ ਜੀ ਸਵੀਟ ਸੰਤਰਾ। ਕਈ ਭਰਾ ਮੰਗਦੇ ਆ ਵੀ ਸੰਤਰਾ ਸੰਤਰਾ ਕਰਦੇ ਆ, ਦੇਖੋ ਜੀ ਸੰਤਰਾ, ਸਵੀਟ ਸੰਤਰਾ।
ਵਾਕਈ ਕਹਿਣ ਦਾ ਮਤਲਬ ਫੋਟੋ ਨਹੀਂ ਲੱਗਣਾ, ਕੁਆਲਿਟੀ ਆ ਜਿਹੜੀ ਸਾਰੀ ਚੈੱਕ ਹੋਈ।
ਨਹੀਂ ਨਹੀਂ, ਫੋਟੋਆਂ ਦਾ ਤਾਂ ਕੰਮ ਹੀ ਹੈ ਇੱਥੇ ਕੋਈ।
ਹਾਂਜੀ ਹਾਂਜੀ।
ਅਲਫਾਂਸੋ ਬੰਬੇ ਦੇ ਵਿੱਚ ਬਹੁਤ ਮਹਿੰਗਾ ਵਿਕਦਾ ਅੰਬ ਇਹ।
ਹਾਂ, ਅਲਫਾਂਸੋ ਅੰਬ ਆ ਗਿਆ ਜੀ।
ਹਾਂ, ਕੱਲ ਸੋਨਮ ਬਾਜਵਾ ਵੀ ਕਹਿ- ਕਹਿੰਦੀ ਮੈਂ ਖਾ ਕੇ ਆਈ ਅਲਫਾਂਸੋ, ਇਹ ਉਹੀ ਅਲਫਾਂਸੋ ਆ। ਆ ਦੇਖੋ ਲੱਗੇ ਪਏ ਆ ਅੰਬ।
ਹਾਂ, ਅਲਫਾਂਸੋ ਅੰਬ ਆ। ਨਹੀਂ ਨਹੀਂ ਬਾਈ ਜੀ, ਲੱਗੇ ਪਏ ਆ, ਸਾਹਮਣੇ ਆ ਇਹ ਸਾਹਮਣੇ ਆ।
ਹਾਂ ਬਿਲਕੁਲ।
ਦੇਖੋ ਇੱਧਰ ਨੀਲਕੰਠ ਦਾ ਕਾਲਾ ਅੰਗੂਰ ਲੈ। ਕਈ ਆਹੋ ਕਾਲਾ ਅੰਗੂਰ ਵੀ ਬਹੁਤ ਬਾਈ ਮੰਗਦੇ ਸੀਗੇ। ਕਾਲਾ ਅੰਗੂਰ ਬਾਈ ਜੀ ਜਿਹਨੇ ਲੈਣਾ, ਚੁੱਪ ਕਰਕੇ ਜਲਾਲਾਬਾਦ ਆ ਜਾਓ, ਫਿਰੋਜ਼ਪੁਰ ਰੋਡ, ਜਲਾਲਾਬਾਦ ਤੋਂ ਪੰਜ ਕਿਲੋਮੀਟਰ ਫਿਰੋਜ਼ਪੁਰ ਰੋਡ ਤੇ ਨਰਸਰੀ ਆ, ਦੇਵ ਗ੍ਰੀਨਲੈਂਡ ਨਰਸਰੀ। ਬਾਕੀ ਬਾਈ ਦਾ ਨੰਬਰ ਆਪਾਂ ਪਾ ਦਿਆਂਗੇ। ਆਹ ਦੇਖੋ ਇੱਧਰ ਨੀਲਕੰਠ ਰੈੱਡ ਸਵੀਟ ਮਾਲਟਾ, ਮਾਲਟੇ ਦੀ ਜਿਹੜਾ ਵਿੱਚੋਂ ਰੈੱਡ ਨਿਕਲਦਾ ਪੂਰਾ, ਉਹ ਵੀ ਮਾਲਟਾ ਇਹਨਾਂ ਕੋਲ ਮਿਲ ਜੂਗਾ। ਸੋ ਸ਼ੋਅ ਵਾਲੇ ਬੂਟੇ ਵੀ ਬਾਈ ਰੱਖਦੇ ਆ, ਕੋਈ ਗੁਲਾਬ ਹੋ ਗਿਆ, ਜੇ ਕਦੇ ਕੋਈ ਭਰਾ ਮੰਗ ਲੈਂਦਾ, ਉਹ ਵੀ ਇਹਨਾਂ ਕੋਲੇ ਪਏ ਆ। ਤੇ
ਬਾਕੀ ਬਾਈ ਜੀ, ਅਹ ਫੋਗਰ ਲਵਾਉਣੇ ਤਾਂ ਬਾਈ ਨੇ ਬਹੁਤ ਵਧੀਆ ਕੰਮ ਕੀਤਾ ਆਪਣਾ ਵੀ, ਤੇ ਪਸ਼ੂਆਂ ਤੇ ਲਵਾਉਣੇ ਹੁਣ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਤੇ ਬਹੁਤ ਵਧੀਆ ਹੈ।
ਹਾਂ
ਜਿੰਨੇ ਦਾ ਤੁਸੀਂ ਫੋਗਰ ਲਾਉਣੇ ਆ, ਉਹਨੇ ਦੇ ਤੇ ਦਸ ਡੰਗਰ ਆਪਣਾ ਦੁੱਧ ਹੀ ਵੱਧ ਜਾਣਾ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਟੈਂਪਰੇਚਰ ਜਮਾਂ ਕੰਟਰੋਲ ਹੋ ਜਾਂਦਾ।
ਹਾਂਜੀ ਹਾਂਜੀ।
ਆਹ ਦੇਖੋ ਅੰਬ, ਅੰਬ ਲੱਗੇ ਪਏ ਆ, ਵੇਖ ਕੇ ਐ ਲੱਗਦਾ ਵੀ ਤੋੜ ਲਈਏ ਆਪਾਂ।
ਆ ਪਿੱਛੇ ਉਹ ਪਿੱਛੇ ਚੋਸਾ ਲੱਗਿਆ, ਦਿਖਾਓ। ਆ ਕਿੱਡਾ ਸਾਈਜ਼ ਦੇਖੋ ਕਿੰਨਾ ਵੱਡਾ।
ਹਾਂ, ਆ ਲੱਗਿਆ ਆ, ਬਸ ਤਿਆਰ ਹੀ ਆ, ਹੋਰ ਚਾਰਾਂ ਪੰਜਾਂ ਦਿਨਾਂ ਨੂੰ ਇਹਨੇ ਬਣ ਜਾਣਾ।
ਹਾਂ
ਇਹ ਨਾ ਡਾਲ ਵਾਲੇ, ਡਾਲ ਵਾਲੇ ਅੰਬ ਬੋਲਦੇ ਆ, ਉੱਤੇ ਹੀ ਪੱਕਣਗੇ ਇਹ।
ਬਿਲਕੁਲ ਜੀ ਬਿਲਕੁਲ।
ਇਹ ਡਾਲ ਵਾਲੇ, ਇਹਦਾ ਜਿਹੜਾ ਟੇਸਟ ਆ ਵੱਖਰਾ ਹੀ ਹੁੰਦਾ। ਇਹਦਾ ਰੇਟ ਮੈਂ ਦੇਖਿਆ ਜੀ ਯੂਪੀ ਦੇ ਵਿੱਚ, ਬਾਕੀ ਜਿਹੜਾ ਹੁੰਦਾ ਨਾ ਉੱਤੋਂ ਉੱਤੋਂ ਤੋੜ ਕੇ ਕਾਰਵੇਟਰ ਨਾਲ ਜਿਹੜਾ ਪਕਾ ਕੇ ਅੰਬ ਭੇਜਿਆ ਜਾਂਦਾ ਮਾਰਕੀਟ 'ਚ, ਇਹ ਅੰਬ ਦੀ ਕੀਮਤ ਇਹਦੇ ਨਾਲੋਂ ਚਾਰ ਗੁਣਾ ਜ਼ਿਆਦਾ ਹੁੰਦੀ ਆ ਉੱਤੇ ਜਿਹੜਾ ਪੱਕਦਾ।
ਹੂੰ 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 ਹੂੰ।
ਸੋ ਬੇਨਤੀ ਆ ਵੀ ਬੂਟੇ ਜ਼ਰੂਰ ਇੱਕ ਇੱਕ ਭਾਵੇਂ ਦੋ ਹੀ ਲਾਓ ਨਰਸਰੀ ਚੋਂ ਜਾ ਕੇ, ਪਰ ਬੂਟੇ ਦੀ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ ਬੂਟੇ।
ਆ ਵੇਖੋ, ਇਹ ਆ ਆਹ ਹੈਗਾ ਡਰੈਕੋ ਡਰਾਸੀਨਾ ਆਹ ਵਾਲਾ।
ਹਾਂਜੀ ਹਾਂਜੀ।
ਇਹ ਕਿਸੇ ਹੋਰ ਨਰਸਰੀਆਂ ਵਿੱਚ ਅਹ, ਜਿਹੜਾ ਇਹਦਾ ਰੇਟ ਅਠਾਈ ਤੋਂ ਤੀਹ ਹਜ਼ਾਰ ਹੈ, ਪਰ ਆਪਣੇ ਕੋਲੇ ਸਿਰਫ ਤੇ ਸਿਰਫ ਹੈਗਾ ਚੌਦਾਂ ਹਜ਼ਾਰ ਦਾ।
ਨਹੀਂ, ਹਾਂ ਹਾਂ, ਇਹ ਦੋ ਬੂਟੇ ਜਿਵੇਂ ਆਪਣੇ ਰੱਖਣੇ ਆ ਹਨਾ, ਮਿਰਰ ਦੇ ਨਾਲ ਰੱਖੇ ਜਾਂਦੇ ਆ, ਇੰਡੋਰ ਟਾਈਪ ਰੱਖ ਸਕਦੇ ਆ ਇਹਨਾਂ ਨੂੰ।
ਹਾਂ ਹਾਂ, ਆਪ ਯਾਨੀ ਕਿ ਇੱਕ ਨਾ ਇੱਕ ਫ੍ਰੀ ਸਮਝ ਲਓ ਆਪਣੇ ਕੋਲੇ।
ਹਾਂ ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ ਬੂਟਾ ਹੀ ਬਹੁਤ ਸ਼ਾਨਦਾਰ ਆ। ਨਹੀਂ, ਇਹਦਾ ਤਾਂ ਰੇਟ ਬਹੁਤ ਹਾਈ ਹੁੰਦਾ ਜੀ, ਮੈਨੂੰ ਪਤਾ ਇਸ ਚੀਜ਼ ਦਾ।
ਹਾਂਜੀ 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 ਹਾਂਜੀ। ਆ ਦੇਖੋ ਇੱਧਰ ਵੀ ਪਏ ਆ।
ਹਾਂ, ਆਹ ਆਹ ਦੇਖੋ ਲੈ, ਇਧਰ ਅੰਜੀਰ ਵੀ ਲੱਗੇ ਆ, ਆ ਡਿਸਪਲੇ ਤੇ ਲਾਏ ਇਹਨਾਂ ਨੇ। ਆ ਦੇਖੋ ਕਿੰਨੂ ਲੱਗੇ ਪਹਿਲੇ ਗਮਲੇ 'ਚ।
ਇਹ ਉਹ ਵਾਲਾ ਆਪਣਾ ਦੂਜਾ ਮਿਕਸ ਫਰੂਟ ਆ।
ਮਿਕਸ ਫਰੂਟ, ਅੱਛਾ ਮਿਕਸ ਫਰੂਟ ਆ ਇਹ।
ਹਾਂਜੀ ਹਾਂਜੀ। ਇਹ ਲੱਗਿਆ ਤਾਂ ਅੰਜੀਰ ਆ ਜੀ।
ਆ ਅੰਜੀਰ ਆ। ਨਹੀਂ ਨਹੀਂ, ਬਹੁਤ ਵਧੀਆ ਚੀਜ਼ ਆ ਜੀ, ਬਹੁਤ ਵਧੀਆ।
ਉਹ ਉਧਰ ਦੇਖੋ। ਹਾਂ, ਆ ਦੇਖੋ।
ਬਿਲਕੁਲ ਬਿਲਕੁਲ ਬਾਈ ਜੀ।
ਹੁਣ ਤੁਸੀਂ ਦੱਸੋ, ਇਹੋ ਜਿਹੇ ਗਮਲੇ ਵੇਖੇ ਕਿਤੇ?
ਨਹੀਂ ਨਹੀਂ, ਆ ਸੀ ਕਰਾਫਟ ਵਾਲੇ ਆਪਾਂ ਆਹ ਉੱਤੇ ਆ ਦੇਖੋ।
ਹਾਂਜੀ ਹਾਂਜੀ। ਔਰ ਔਰ ਇਹ ਇਹ ਅਹ, ਪੂਰਾ ਇੱਕ ਅਹ, ਮੈਂ ਕਹਿੰਦਾ ਵੀ ਵਰਲਡ ਬ੍ਰਾਂਡ ਚੀਜ਼ ਹੈ।
ਹਾਂ,
ਔਰ ਆਪਣੇ ਕੋਲ ਇਹ ਪਰ ਪੇਅਰ ਦੇ ਪਿੱਛੋਂ ਆਪਣਾ ਦੋ ਸੌ ਦਾ ਫਰਕ ਰਹੂਗਾ।
ਓਕੇ ਓਕੇ।
ਇੱਕ ਗਮਲੇ ਵੱਲੋਂ ਇੱਕ ਸੌ ਰੁਪਇਆ ਸਸਤਾ ਹੈ।
ਬਾਕੀ ਬਾਈ ਜੀ ਯੂਨੀਕ ਆ, ਵੱਖਰਾ, ਇਹਦੇ ਵਿੱਚ ਚਾਰ ਪੰਜ ਗਮਲੇ ਵੀ ਰੱਖੇ ਹੋਣ ਭੈਣ ਚੋ।
ਜਾਂ ਹਾਂ ਹਾਂ, ਜਿਹੜੇ ਬੰਦੇ ਨੇ ਭਾਜੀ ਮੰਨ ਲਓ ਚਾਲੀ ਪੰਜਾਹ ਗਮਲੇ ਲੈਣੇ ਤਾਂ ਉਹ ਤਾਂ ਪੰਜ ਹਜ਼ਾਰ ਦਾ ਛੇ ਹਜ਼ਾਰ ਦਾ ਫਾਇਦਾ ਹੋਣਾ।
ਹਾਂ ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਹਾਂ, ਆਹ ਚੀਜ਼ ਹੈ। ਬਾਕੀ ਆ
ਨਹੀਂ, ਬਾਕੀ ਮੈਂ ਦੇਖਿਆ ਜੀ ਸੀਜ਼ਨ ਨਾ ਹੁਣ ਹਜੇ ਸਟਾਰਟ ਹੋਣਾ ਤੇ ਹਜੇ ਪੂਰੀ ਲੋ ਪੈਂਦੀ ਸੀ ਤੇ ਲੋ ਦੇ ਵਿੱਚ ਵੀ ਲੋਕ ਅਸੀਂ ਫੋਗਰ ਲਾਈ ਜਾਂਦੇ ਸੀ ਇੱਥੇ, ਤੇ ਲੋ ਦੇ ਵਿੱਚ ਵੀ ਲੋਕ ਇੱਥੇ ਧੜਾ ਧੜਾ ਆਉਂਦੇ ਆ ਵੀ ਬੂਟੇ।
ਹਾਂ, ਹੁਣ ਝੋਨੇ ਦਾ ਸੀਜ਼ਨ।
ਤੇ ਇਹ ਬਾਈ ਜੀ ਕਹਿੰਦੇ ਹਜੇ ਰੁਕ ਜਾਓ, ਕੋਈ ਪੰਜ ਦਸ ਦਿਨ ਮੀਂਹ ਪੈ ਜਾਂਦੇ ਹੋ, ਪਰ ਹੁਣ ਮੀਂਹ ਪੈ ਗਿਆ। ਜਿਹਨੇ ਵੀ ਬੂਟੇ ਜਾਣੇ ਆ ਬਾਈ ਜੀ, ਚੁੱਪ ਕਰਕੇ ਜਲਾਲਾਬਾਦ ਆ ਜਾਓ ਜੇ।
ਹਾਂ ਹਾਂ
ਮੁਕਤਸਰ ਏਰੀਏ ਦੇ ਖਾਸ ਕਰਕੇ ਕੋਈ ਤੀਹ ਤੀਹ ਪੈਂਤੀ ਕਿਲੋ ਦਾ ਹੈਗਾ ਕਿਲੋਮੀਟਰ ਆਪਣਾ ਮੁਕਤਸਰ, ਤੇ ਚੁੱਪ ਕਰਕੇ ਬਾਈ ਮੁਕਤਸਰ ਏਰੀਏ ਦੇ ਜਿਹਨੇ ਵੀ ਬੂਟੇ ਲੈਣੇ ਆ ਉਹ ਇੱਥੋਂ ਲੈ ਜਾਓ।
ਹਾਂ, ਤੀਹ ਕਿਲੋਮੀਟਰ ਤੀਹ।
ਤੇ ਬਾਕੀ ਦੇ
ਆਹ ਵੇਖੋ, ਸਾਰਾ ਗਡਾਊਨ ਭਰਿਆ ਪਿਆ ਇੱਧਰ ਆਪਣੇ ਗਮਲਿਆਂ 'ਚ।
ਹਾਂ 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 ਨਹੀਂ ਨਹੀਂ
ਆ ਵੇਖੋ ਸਟੈਂਡ ਕਿੰਨੇ ਵਧੀਆ ਹੈ ਔਰ ਸਾਰਾ ਹਰੇਕ ਚੀਜ਼ ਆਪ ਤੁਹਾਨੂੰ ਕੁਆਲਿਟੀ ਮਿਲੂਗੀ ਇੱਥੋਂ, ਐ ਨਹੀਂ ਗਾ ਵੀ।
ਹਾਂ ਇੱਕ ਬਾਈ ਜੀ ਉਹ ਦਿਖਾਇਓ, ਆਇਓ। ਆਹ ਚੀਜ਼ ਨਾ, ਆਹ ਚੀਜ਼ ਹੈ ਨਹੀਂ ਕਿਸੇ ਕੋਲ ਇੱਥੇ। ਇਹ ਫੈਬਰਿਕ ਆ ਨਾ,
ਹਾਂਜੀ ਹਾਂਜੀ
ਇਹ ਫੈਬਰਿਕ ਆ। ਇਹ ਇਹ ਦੂਰੋਂ ਨਾ ਸਾਨੂੰ ਬੜਾ ਭੁਲੇਖਾ ਪਿਆ, ਉਹ ਤੋਂ ਲੰਘਦੇ ਆ ਨਾ ਵੀ ਐਂ ਲੱਗਦਾ ਕੋਈ ਬੁੜੀ ਐ ਕਰਕੇ ਸਾਨੂੰ ਰੀਅਲ ਜਿਹੜੀ ਹੈ ਨਾ ਉਹ ਹੱਥ ਜੋੜ ਰਹੀ ਆ। ਆਹ ਦੇਖੋ ਕਿੰਨਾ ਵਧੀਆ, ਇਹਨੂੰ ਬਸ ਪੱਕਾ ਲੱਗ ਜੇ ਸੀਮੈਂਟ ਦੇ ਵਿੱਚ ਇੰਨਾ ਗੱਡਿਆ ਜਾਵੇ ਤੇ ਇਹ ਹਿਲਦਾ ਹੀ ਨਹੀਂ ਫਿਰ ਹਨੇਰੀ 'ਚ।
ਹਾਂਜੀ ਹਾਂਜੀ ਹਾਂ ਹਾਂ
ਆਹ ਦੇਖੋ,
ਇਹ ਤਾਂ ਹੀ ਆ ਕਿਤੋਂ ਕਿਤੋਂ ਰੰਗ ਉਤਰੇ, ਡਿੱਗ ਪੈਂਦੇ ਵਿਚਾਰੇ ਸੜਕ ਤੇ ਫਿਰ।
ਹਾਂ ਇਹ ਡਿੱਗ ਪਿਆ ਪੱਕਾ।
ਉਹ ਨਾਲ ਵੇਖੋ ਪਰੇ,
ਹਾਂ ਆਹ ਲੈ ਦੇਖੋ ਇੱਧਰ, ਇਹ ਤੁਸੀਂ ਵੀਡੀਓ ਵੀ ਦੇਖੋਗੇ, ਪੂਰਾ ਘੈਂਟ ਕੰਮ ਆ। ਕਲੋਨੀਆਂ ਦੇ ਵਿੱਚ, ਹਾਂ ਕਲੋਨੀ ਦੇ ਵਿੱਚ ਲਾ ਸਕਦੇ ਇਹਨੂੰ ਫਰੰਟ ਤੇ ਜਾਂ ਐਂਟਰੀ ਵਾਸਤੇ ਆ।
ਇਹ ਵੀ ਸੇਲ ਵਾਸਤੇ ਹੁੰਦੀ ਆ ਆਪਣੇ ਕੋਲੇ। ਹਾਂ ਹਾਂ, ਐਂਟਰੀ ਵਾਸਤੇ ਹੀ ਹੈ।
ਸੋਹਣਾ, ਹਾਂ ਸੋਹਣਾ ਇਹ।
ਬਾਹਰ ਚਲੋ, ਬਾਹਰ ਦਿਖਾਉਣੇ ਆ।
ਬਾਕੀ ਇਹਨਾਂ ਕੋਲੇ ਫੋਕਸਟਲ ਫੋਕਸਟਲ ਜਿਹੜਾ ਲਿਜਾਣਾ ਹੋਵੇ, ਜਿਹਨੇ ਕੰਧਾਂ ਦੇ ਨਾਲ ਨਾਲ ਬੂਟੇ ਲਾਉਂਦੇ ਅੱਜ ਕੱਲ, ਉਹ ਲਿਜਾ ਸਕਦਾ।
ਆਹ ਫੋਕਸਲ ਪਿਆ ਜੀ ਇੱਧਰ ਆਪਣੇ ਸਾਰਾ। ਆਹ ਦੇਖੋ ਜੀ, ਮੇਨ ਰੋਡ ਆ ਗਿਆ ਜੀ ਇੱਧਰ। ਆਹ ਮੇਨ ਰੋਡ ਆ ਗਿਆ ਆਪਣੇ ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ, ਆਹ ਮੇਨ ਰੋਡ ਹੈ ਜੀ।
ਆਹ ਦੇਖੋ ਇੱਧਰ,
ਆਹ ਵੇਖੋ ਆਪਣੀ ਆ ਇਦਾਂ ਦੀ ਲੋਕੇਸ਼ਨ ਹੈ, ਦੇਵ ਗ੍ਰੀਨ ਲੈਂਡ ਨਰਸਰੀ। ਲਓ ਜੀ ਮਿੰਟੂ ਜੀ,
ਆਹ ਦੇਖੋ ਕੀ ਬਾਤ ਹੈ। ਇਹ ਨਾ ਹੁਣ ਆਪਾਂ ਨੂੰ ਦੇਖ ਰਹੇ ਆ, ਇਹ ਪਰ ਫਾਊਂਟੇਨ ਸਿਸਟਮ ਆ। ਜਦੋਂ ਰਾਤ ਹੁੰਦੀ ਆ ਨਾ, ਰਾਤ ਦਾ ਇਹਦਾ ਦ੍ਰਿਸ਼ ਬਹੁਤ ਘੈਂਟ ਆ। ਮੈਂ ਦੇਖਿਆ ਹੋਇਆ।
ਹਾਂ ਚੱਲਦੇ ਆ।
ਆਹ ਦੇਖੋ ਜੀ ਲਾਈਟਿੰਗ ਸਿਸਟਮ ਆ, ਇਹ ਜਦੋਂ ਰਾਤ ਨੂੰ ਚੱਲਦਾ ਨਾ ਇਹ ਆਹ ਵਾਟਰਫਾਲ, ਉਦੋਂ ਭੈਣ ਚੋ ਪੂਰਾ ਘੈਂਟ ਲੱਗਦਾ ਬਈ।
ਹਾਂਜੀ ਹਾਂਜੀ,
ਆਹ ਦੇਖੋ ਤੇ ਚੱਲਦਾ।
ਇਹ ਹੁਣ ਪਾਣੀ ਹੈ ਨੀ ਵਿੱਚ, ਜਿਵੇਂ ਆ ਚੱਲ ਰਿਹਾ। ਆ ਦੇਖੋ, ਪਾਣੀ ਜਦੋਂ ਚਲਾਵਾਂਗੇ ਲਾਈਟਾਂ ਚੱਲਣਗੀਆਂ ਵਿੱਚ, ਆਖ ਲਾਈਟਾਂ ਚੱਲ ਰਹੀਆਂ।
ਹਾਂ ਆਹ ਦੇਖੋ, ਵੈਸੇ ਵੀ ਸੋਹਣਾ ਲੱਗਦਾ, ਪਰ ਰਾਤ ਨੂੰ ਇਹਦਾ ਘੈਂਟ ਕੰਮ। ਤੇ ਬਾਕੀ ਇਹਦੇ ਵਿੱਚ ਲਾਈਟਾਂ ਹੋਰ ਐਡ ਕਰ ਸਕਦੇ ਆਪਾਂ।
ਹਾਂਜੀ ਹਾਂਜੀ,
ਹਾਂ ਨਹੀਂ ਨਹੀਂ ਸੋਹਣਾ ਕੰਮ ਆ ਬਾਈ ਜੀ, ਵਿਜ਼ਿਟ ਜ਼ਰੂਰ ਕਰੋ ਇੱਕ ਵਾਰ, ਬਾਈ ਨੂੰ ਮਿਲੋ, ਠੀਕ ਹੈ ਨਾ। ਮਿਲਣ ਮਿਲਣ ਕਰਕੇ ਬੈਠੋਗੇ ਪੰਜ ਮਿੰਟ ਬਾਈ ਕੋਲੇ ਤੇ ਸਾਰਾ ਪਤਾ ਲੱਗ ਜੂਗਾ।
ਨਾਲੇ ਆਪਾਂ ਨੂੰ ਜਾਣਕਾਰੀ ਹਰੇਕ ਬੂਟੇ ਨੂੰ ਕਿਹੜੀ ਸਪਰੇਅ ਹੋਣੀ ਹੈ, ਕਿਹੜੀ ਦਵਾਈ ਹੋਣੀ ਹੈ, ਕਿਹੜੀ ਜੜ੍ਹਾਂ 'ਚ ਪੈਣਾ ਸਾਰਾ।
ਹਾਂ ਮੈਨੂੰ ਮੈਨੂੰ ਵੀ ਜੀ ਰਾਜਵਿੰਦਰ ਸਿੰਘ ਭਾਗ ਸਰ, ਉਹਨਾਂ ਨੇ ਮਿਲਾਇਆ ਸੀ ਬਾਈ ਜੀ ਨਾਲ। ਉਹਨਾਂ ਉਹ ਕਹਿੰਦੇ ਸੀ, ਉਹਨਾਂ ਉਹਨਾਂ ਨੇ ਨੰਬਰ ਦਿੱਤਾ ਬਾਈ ਜੀ ਦਾ, ਕਿਉਂਕਿ ਮੈਂ ਉੱਥੇ ਕੰਮ ਕੀਤਾ ਸੀਗਾ ਸਪ੍ਰਿੰਕਲਰ ਦਾ, ਫੁਹਾਰੇ ਫੂਰੇ ਲਾਏ ਸੀਗੇ ਉਹਨਾਂ ਦੇ ਲਾਅਨ ਦੇ ਵਿੱਚ, ਤੇ ਬਾਈ ਦਾ ਨੰਬਰ ਦਿੱਤਾ ਸੀ। ਫਿਰ ਮੈਂ ਇਹਨਾਂ ਨੂੰ ਮਿਲਿਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਮਿਲ ਕੇ, ਕਿਉਂਕਿ ਪੂਰਾ ਘੈਂਟ ਕੰਮ ਆ ਬਾਈ ਦਾ ਯਾਰ। ਵਿਜ਼ਿਟ ਜ਼ਰੂਰ ਕਰੋ, ਸੋਹਣਾ ਕੰਮ ਆ, ਸਾਫ ਸੁਥਰਾ। ਦੇਖੋ ਇੱਧਰ ਕੋਈ ਘਾਹ ਦਾ ਇੱਕ ਵੀ ਪੱਤਾ ਹੋਇਆ ਨਹੀਂਗਾ, ਖੱਬਲ ਜਿਵੇਂ ਆਮ ਨਰਸਰੀਆਂ ਦੇ ਵਿੱਚ ਖੱਬਲ ਹੁੰਦਾ, ਇਹਨਾਂ ਦੀ ਸਫਾਈ ਬੜੀ ਆ।
ਆ ਅੰਬ ਦੇ ਬੂਟੇ ਮੈਚੁਰ ਵੀ ਮਿਲਦੇ ਆ ਆਪਣੇ ਕੋਲ।
ਸਫਾਈ ਬਹੁਤ ਹੈ। ਆ ਵੱਡੇ ਅੰਬ ਜਿਹਨੇ ਕਹਿਣਾ ਵੀ ਹੁਣੇ ਖਾਣੇ ਆ ਫਰੂਟ ਅਗਲੇ, ਹਾਂ ਉਹ ਬਈ ਉਹ ਲਿਜਾ ਸਕਦਾ, ਉਹ ਲਿਜਾ ਸਕਦਾ ਪੂਰੇ ਘੈਂਟ ਮਦਰ ਪਲਾਂਟ ਹੀ ਆ ਸਮਝ ਲਓ।
ਆ ਹੁਣੇ ਖਾਣੇ ਆ ਮੈਂ ਉਹਨਾਂ ਦੇ ਆਪ ਟਾਹਣੇ ਬਣੇ ਪਿਆ ਪੂਰੇ ਜੀ। ਹਾਂਜੀ ਹਾਂਜੀ
ਨਹੀਂ ਬਾਈ ਸੋਹਣਾ ਕੰਮ ਆ, ਆਪਾਂ ਤਾਂ ਬਾਈ ਆਵਾਂਗੇ ਜ਼ਰੂਰ, ਸੌ ਡੇਢ ਸੌ ਬੂਟਾ ਲੱਗਣਾ ਸਾਡਾ, ਜ਼ਰੂਰ ਲਿਜਾਵਾਂਗੇ।
ਜੀ ਜੀ
ਉਸ ਤੋਂ ਬਾਅਦ ਜਿਹੜੇ ਹੈਗੇ ਆ ਹਰੇਕ ਨੂੰ ਆਪਾਂ ਕਵਾਂਗੇ ਭਾਈ ਉੱਥੋਂ ਬੂਟੇ ਲੈ ਕੇ ਆਓ, ਕਿਉਂਕਿ ਲਾਂਭਾ ਕੋਈ ਨਹੀਂ ਬੂਟੇ ਦਾ।
ਠੀਕ ਹੈ ਜੀ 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 ਬਿਲਕੁਲ।
ਹਾਂ ਸੋ ਬਹੁਤ
ਆ ਆ ਥੋੜੇ ਜਿਹਾ ਇੱਧਰ ਦਿਖਾ ਦੀ ਆ ਇਨਡੋਰ ਆਊਟਡੋਰ ਥੋੜੇ ਆਪਾਂ ਮਿੰਟ ਕੁ ਦਿਖਾ, ਇੱਧਰ ਆਓ।
ਆਹ ਦੇਖੋ ਸਟਾਰ ਲਾਈਟ ਕਿੱਡਾ ਘੈਂਟ
ਹਾਂਜੀ ਹਾਂਜੀ ਹਾਂਜੀ। ਆ ਪਿੰਗ ਪੋਂਗ ਪਿਆ ਜੀ,
ਆ, ਪਿੰਕ ਪੌਂਗ ਲੈ, ਆ ਵੀ ਲਾਉਣ ਵਾਲਾ ਬੂਟਾ, ਇਹ ਕਿੱਡਾ ਘੈਂਟ ਬੂਟਾ ਇਹ।
ਆ ਗੋਲਡਨ ਪਈ ਆਪਣੇ ਸਾਹਮਣੇ ਮੋਰ ਪੰਖੀ ਪਿੱਛੇ ਆ ਸਾਰਾ ਪਿਆ।
ਹਾਂ ਆ ਮੋਰ ਪੰਖੀ, ਅੱਜ ਕੱਲ ਮੋਰ ਪੰਖੀ ਦਾ ਬਹੁਤ ਰਿਵਾਜ ਆ। ਆ ਗੋਲਡਨ ਪਈ ਆ,
ਹਾਂਜੀ ਹਾਂਜੀ। ਆ ਆ ਕਰੋਟਨ ਪਈ ਆ ਵੱਡੇ ਵਾਲੀ, ਟਫਨ ਪਿਆ ਸਾਰਾ ਫਿਰ।
ਕਰੋਟਨ ਪਈ ਆ, ਐਰੋਕੇਰੀਆ ਪਿਆ। ਹਾਂ ਇਧਰ ਉਹ ਪਿਆ ਆਪਣਾ।
ਉਹ ਕਲੇਜੀਆ ਪਿਆ, ਵੇਖੋ ਕਿੰਨਾ ਵਧੀਆ ਅੱਗੇ ਆ, ਮੈਂ ਜ਼ੂਮ ਕਰਕੇ ਦਿਖਾਉਣਾ, ਆਹ ਦੇਖੋ।
ਹਾਂ ਹਾਂ ਜਦੋਂ ਕੋਈ ਆਪਣੇ
ਕਿਉਂਕਿ ਇਨਡੋਰ ਆਊਟਡੋਰ ਦਿਖਾਉਣ ਲੱਗੇ ਫਿਰ ਤਾਂ ਦੋ ਘੰਟੇ ਹੋਰ ਚਾਹੀਦੇ ਆ, ਕਿਉਂਕਿ ਇਹਦੇ 'ਚ ਵੈਰਾਈਟੀ ਬਹੁਤ ਆ ਨਾ।
ਦੋ ਘੰਟੇ ਹੋਰ ਚਾਹੀਦੇ। ਸਹੀ ਗੱਲ ਆ, ਸਹੀ ਗੱਲ ਆ ਬਾਈ। ਹਾਂ ਉਹ ਰੈਬਿਸ਼ ਪੰਪ ਆ।